ਲਿਗੋ ਵਮਨ ਸੈਲ ਆਨ ਤੋਂ ਪਹਿਲਾ ਮੈਂ ਜੇਲ ਵਿਜ਼ਿਟ ਲਈ ਗਈ ਸੀ ਇਹ ਜੇਲ ਦੇ ਅੰਦਰ ਮੈਂ ਸਾਰਿਆਂ ਉੱਥੇ ਜਿਹੜੀਆਂ ਇਨਮੇਟਸ ਨੇ ਸਾਰਿਆਂ ਨੂੰ ਮਿਲਿਆ ਤੇ ਮੈਂ ਜ਼ਿਆਦਾਤਰ ਉੱਥੇ ਗਈ ਸੀ ਕਿ ਵਿਮਨ ਦੇਸ਼ ਜੇਲ ਦੇ ਅੰਦਰ ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ ਜਿਹੜੇ ਇਸ਼ੂ ਸੀਗੇ ਕਿ ਜਿੰਨੇ ਕੇਸ ਸੀ ਉੱਥੇ ਜ਼ਿਆਦਾਤਰ ਮੈਂ ਦੇਖਿਆ ਉਹ ਐਨਡੀਪੀਐਸ ਐਕਟ ਦੇ ਅੰਦਰ ਸੀ ਕੁਝ ਸੀਗੇ 420 ਦੇ ਅੰਦਰ ਔਰ ਦੋ ਚਾਰ ਸੀਗੇ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਅੰਦਰ لیکن ਐਂਟੀਪੀਐਸ ਐਕਟ ਜਿਹੜਾ ਹੈਗਾ ਉਹ ਬਹੁਤ ਸਖਤ ਐਕਟ ਹੈ ਔਰ ਇਹਦੇ ਅੰਦਰ ਮੇਰਾ ਕਹਿ ਲਈ ਇੱਕ ਇੱਕ ਤੋਂ ਬਾਰਡਰ ਕੇਸਸ ਦੇ ਅੰਦਰ ਵੀ ਆਗੇ ਸੀ ਇਹਸ ਕੇਸਸ ਦੇ ਅੰਦਰ ਜ਼ਮਾਨਤ ਮਿਲਣੀ ਜਾਂ ਉਹਨਾਂ ਨੂੰ ਇਸ ਤਰੀਕੇ ਦੀ ਸਹਾਇਤਾ ਮਿਲਨੀ ਕਿ ਸਾਨੂੰ ਅੱਜ ਹੀ ਛੱਡਿਆ ਜਾਵੇ ਉਹ ਨਹੀਂ ਹੋ ਸਕਦਾ ਕਿ ਸਕਿਨ ਡਿਜ਼ੀਜ਼ ਜਿਹੜੀ ਸੀ ਉਹ ਉਹਨਾਂ ਨੂੰ ਹੋ ਰਹੀ ਹੈ ਜਦੋਂ ਮੈਂ ਡਾਕਟਰ ਦੇ ਨਾਲ ਗੱਲ ਕੀਤੀ ਹੈ ਇਨ ਹਾਊਸ ਡਾਕਟਰ ਦੇ ਨਾਲ ਉਹਨਾਂ ਨੇ ਮੈਨੂੰ ਸਾਰੀ ਡਿਟੇਲ ਦਿੱਤੀ ਹੈ ਕਿ ਇਹ ਪ੍ਰੋਵਾਈਡ ਕੀਤਾ ਜਾਂਦਾ ਸਾਰਾ ਕੁਝ ਲੇਕਿਨ ਸਕਿਨ ਰਾਸ਼ ਜਿਹੜੇ ਹੁੰਦੇ ਨੇ ਉਹ ਸਭ ਨੂੰ ਪਤਾ ਵੀ ਥੋੜੇ ਇਹ ਫੈਲ ਜਾਂਦੇ ਇਹ ਦੇਖੋ ਉਹ ਮਨਸਰ ਆਉਣ ਤੋਂ ਪਹਿਲਾਂ ਮੈਂ ਜੇਲ ਵਿਜ਼ਿਟ ਲਈ ਗਈ ਸੀ ਇਹ ਜੇਲ ਦੇ ਅੰਦਰ ਮੈਂ ਸਾਰਿਆਂ ਉੱਥੇ ਜਿਹੜੀਆਂ ਇਨਮੇਟਸ ਨੇ ਸਾਰਿਆਂ ਨੂੰ ਮਿਲਿਆ ਬਹੁਤ ਅੱਛਾ ਇੱਕ ਉਹਨਾਂ ਨੇ ਪ੍ਰੋਗਰਾਮ ਵੀ ਅਰੇਂਜ ਕੀਤਾ ਸੀਗਾ ਸਾਡੇ ਲਈ ਔਰ ਮੈਂ ਜ਼ਿਆਦਾਤਰ ਉੱਥੇ ਗਈ ਸੀ ਕਿ ਵਿਮਨ ਦੇਸ਼ ਜੇਲ ਦੇ ਅੰਦਰ ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ ਔਰ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਹੈ ਮੋਕਲ ਦਿੱਕਤਾ ਉਹਨਾਂ ਨੂੰ ਕੋਈ ਨਹੀਂ ਸੀ ਜਿੱਦਾਂ ਕਿ ਖਾਣ ਪੀਣ ਦਾ ਜਾਂ ਕੋਈ ਡਾਕਟਰੀ ਜਿਹੜੀ ਸਹਾਇਤਾ ਚਾਹੀਦੀ ਉਹ ਵੀ ਨਹੀਂ ਸੀਗੀ ਜਿਹੜੇ ਇਸ਼ੂ ਸੀਗੇ ਕਿ ਜਿੰਨੇ ਕੇਸ ਸੀ ਉਥੇ ਜ਼ਿਆਦਾਤਰ ਮੈਂ ਦੇਖਿਆ ਉਹ ਐਨਡੀਪੀਐਸ ਐਕਟ ਦੇ ਫਰਮੇਸੀ ਕੁਝ ਸੀਗੇ 420 ਦੇ ਅੰਦਰ ਔਰ ਦੋ ਚਾਰ ਸੀਗੇ ਜਿਹੜੇ ਡੋਮੈਸਟਿਕ ਵਾਇਰਲਸ ਦੇ ਅੰਦਰ ਉਹ ਉਹਦੇ ਲਈ ਉਹ ਚਾਹੁੰਦੇ ਸੀ ਕਿ ਸਾਨੂੰ ਜਿਹੜੇ ਜਵਾਨਤਾ ਛੇਤੀ ਮਿਲਣ ਲੇਕਿਨ ਐਨਡੀਪੀਐਸ ਐਕਟ ਜਿਹੜਾ ਹੈਗਾ ਉਹ ਬਹੁਤ ਸਖਤ ਐਕਟ ਹੈ ਔਰ ਇਹਦੇ ਅੰਦਰ ਵਿਰਕਲਿਕ ਗੀਕ ਨੂੰ ਬਾਰਦਰ ਕੇਸਸ ਦੇ ਅੰਦਰ ਵੀ ਆਗੇ ਸੀ ਇਹ ਕੇਸਸ ਦੇ ਅੰਦਰ ਜ਼ਮਾਨਤ ਮਿਲਣੀ ਜਾਂ ਉਹਨਾਂ ਨੂੰ ਇਸ ਤਰੀਕੇ ਦੀ ਸਹਾਇਤਾ ਮਿਲਣੇ ਕੇ ਸਬੋ ਅੱਜ ਹੀ ਛੱਡਿਆ ਜਾਵੇ ਉਹ ਨਹੀਂ ਹੋ ਸਕਦਾ ਮਗਰ ਜੇਲ੍ਹ ਦੇ ਤਰਫੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ ਹਰ ਤਰ੍ਹਾਂ ਦੀ ਲੀਗਲ ਸਹਾਇਤਾ ਉਹਨਾਂ ਨੂੰ ਤਾਂ ਕਿ ਜੇਕਰ ਉਹਨਾਂ ਦੀ ਜਿਹੜੀ ਹੈ ਸੁਣਵਾਈ ਐਟਲੀ ਸਜਦੀ ਹੋ ਜਵੇ ਉਤੋਂ ਕੋਈ ਕਈ ਜਿਹੜੇ ਕੇਸਸ ਅੰਡਰ ਟ੍ਰਾਇਲ ਉਹ 1 ਸਾਲ ਤੋਂ 2 ਸਾਲ ਤੋਂ ਚੱਲਦੇ ਆ ਰਹੇ ਸੀਗੇ ਉਹਨਾਂ ਦੇ ਬਾਰੇ ਚੈੱਕ ਕੀਤਾ ਜੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਪਰਸਨਲ ਇਸ਼ੂਸ ਤੁਹਾਨੂੰ ਮਤਲਬ ਕੋਈ ਅਗਰ ਜਿੱਦਾਂ ਕਿ ਕੋਈ ਡਿਜ਼ੀਜ਼ ਹੈ ਜਾਂ ਉਹਦੇ ਅੰਦਰ ਤੁਹਾਨੂੰ ਕੋਈ ਹੈਲਪ ਚਾਹੀਦੀ ਹੈ ਜੋ ਕੱਲ ਸਾਹਮਣੇ ਆਈ ਸੀ ਉਹ ਸੀਗੀ ਕਿ ਸਕਿਨ ਡਿਜ਼ੀਜ਼ ਜਿਹੜੀ ਸੀ ਉਹ ਉਹਨਾਂ ਨੂੰ ਹੋ ਰਹੀ ਹੈ ਜਦੋਂ ਮੈਂ ਡਾਕਟਰ ਦੇ ਨਾਲ ਗੱਲ ਕੀਤੀ ਹੈ ਇਨ ਹਾਊਸ ਡਾਕਟਰ ਦੇ ਨਾਲ ਉਹਨਾਂ ਨੇ ਮੈਨੂੰ ਸਾਰੀ ਡਿਟੇਲ ਦਿੱਤੀ ਹੈ ਕਿ ਇਹ ਪ੍ਰੋਵਾਈਡ ਕੀਤਾ ਜਾਂਦਾ ਸਾਰਾ ਕੁਝ ਲੇਕਿਨ ਸਕਿਨ ਰਾਸ਼ ਜਿਹੜੇ ਹੁੰਦੇ ਨੇ ਉਹ ਸਭ ਨੂੰ ਪਤਾ ਵੀ ਥੋੜੇ ਇਹ ਫੈਲ ਜਾਂਦੇ ਨੇ ਉਸ ਦੇ ਲਈ ਕੀ ਉਹਨਾਂ ਨੇ ਸੰਭਾਲ ਕਰਨ ਦੇ ਲਈ ਜਾਂ ਉਹਨੂੰ ਰੋਕਣ ਦੇ ਜਿੰਨੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਉਹ ਪੂਰੀ ਹੋਰੀਅੰਟਡ ਸੀ ਬਾਕੀ ਸਾਰੇ ਇਨਮੇਟਸ ਹੈਪੀ ਸੀ ਅਦਰਵਾਈਜ਼ ਖਾਣੇ ਪੀਣੇ ਤੋਂ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਸੀ ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਨੇ ਆਪਣਾ ਪਰਸਨਲ ਨੰਬਰ ਵੀ ਛੱਡ ਕੇ ਆਈਏ ਉਹਨਾਂ ਦੇ ਕੋਲ ਕਿ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਮੈਨੂੰ ਪਰਸਨਲੀ ਵੀ ਕਈ ਵਾਰੀ ਹੁੰਦਾ ਹੈ ਕਿ ਜਿਹੜੇ ਇਨਮੇਟਸ ਨੇ ਔਰ ਉਹ ਹਿਜਬ ਦੇ ਨੇ ਜ਼ਿਆਦਾਤਰ ਨਹੀਂ ਦੱਸ ਸਕਦੇ ਤਾਂ ਮੈਨੂੰ ਕਦੇ ਵੀ ਕਿਸੇ ਵੀ ਟਾਈਮ ਮੇਰੇ ਫੋਨ ਦੇ ਉੱਤੇ ਗੱਲ ਕਰ ਸਕਦੇ ਸੋ ਇੱਕ ਥਾਂ ਜੀ بس ਦੇਖੋ ਤਾਂ ਕਿ ਮੇਰੀ ਬੀਬੀ ਕੋਈ ਨਾ ਕੋਈ ਡਾਕਟਰ ਐਂਡ ਜੀਮ ਮੰਨਦੇ ਸਮਝਦੇ ਨੇ ਜਿਹੜੇ ਆਣੇ ਕਾ ਉਹਨਾਂ ਦੇ ਖਾਸ ਇਸ ਜਿਹੜੀ ਗਾਇਨੀ ਡਾਕਟਰ ਹੈ ਸੌਰੀ ਡਾਇਨੇਕੋਲੋਜੀਸਟ ਹੈ ਉਹ ਹਫ਼ਤੇ ਵਿੱਚ ਦੋ ਵਾਰੀ ਉਹਨਾਂ ਦੇ ਕੋਲ ਆਉਂਦੇ ਨੇ ਔਰ ਪੂਰਾ ਮੈਡੀਕਲ ਚੈੱਕਅਪ ਕੀਤਾ ਜਾਂਦਾ ਉਹਤੇ ਅਗਰ ਕੋਈ ਲੇਡੀਜ਼ ਹੈ ਪ੍ਰੈਗਨੈਂਟ ਹੈ ਡਿਲੀਵਰੀ ਦੀ ਗੱਲ ਹੁੰਦੀ ਹੈ ਉਹਨਾਂ ਨੂੰ ਬਾਹਰ ਭੇਜਿਆ ਜਾਂਦਾ ਡਿਲੀਵਰੀ ਦੇ ਲਈ ਔਰ ਜੋ ਤੇ ਜਿਹੜੇ ਬੱਚੇ ਦੇ ਰੱਖਣ ਦੇ ਲਈ ਮਾਂ ਦੀ ਦੇਖਭਾਲ ਕਰਨ ਲਈ ਸਪੈਸ਼ਲ ਡਾਈਟ ਜਿਹੜੀ ਡਾਕਟਰ ਕੋ ਸक्राइब ਕਰਦੇ ਨੇ ਤੇ ਬੱਚੇ ਨੂੰ ਜਿਹੜਾ ਨਵਾਂ ਬੋਨ ਬੇਬੀ ਆ ਉਹਦੀ ਕੇਅਰ ਕਰਨ ਦੇ ਲਈ ਕਰੇਸ਼ ਵਗੈਰਾ ਬਹੁਤ ਅੱਛੇ ਤਰੀਕੇ ਦੀ ਫੈਸਿਲਿਟੀ ਹੈਗੀ ਹੋਤੀ ਆ ऑलरेडी। ਆ ਲੇਡੀਜ਼ ਨੂੰ ਵੀ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਸੀ। ਕੁਝ ਜਿਹੜੇ ਇਨਵੈਂਟ ਸੀਗੇ ਮੈਂ ਦੇਖੇ 2-3 ਸੀ ਜਿਹੜੇ ਕਿ ਫੋਰਨ ਕੰਟਰੀਜ਼ ਦੇ ਹੈਗੇ ਸੀਗੇ ਉੱਥੇ। ਉਹਨਾਂ ਨੂੰ ਇਹ ਇਸ਼ੂ ਆ ਰਿਹਾ ਸੀ ਕਿ ਸਾਨੂੰ ਜ਼ਮਾਨਤ ਵੀ ਮਿਲ ਸਕਦੀ ਹੈ। ਸਭ ਕੁਝ ਹੋ ਸਕਦਾ ਲੇਕਿਨ ਸਾਡੀ ਐਮਬੈਸੀ ਜਿਹੜੀ ਸਾਡੀ ਕੰਟਿਨਿਊਸੀ ਬਿਲਾਉਂ ਕਰਦੇ ਉਹ ਜਿਹੜੀ ਹੈ ਉਹ ਡਿਲੇ ਕਰ ਰਹੀ ਹੈ ਇਹਨਾਂ ਦੇ ਨਾਲ ਕੰਟੈਕਟ ਕਰਨ ਦੇ ਲਈ ਔਰ ਅਸੀਂ ਬਾਤ ਛੇਤੀ ਨਹੀਂ ਜਾ ਸਕਦੇ ਉਹ ਵੀ ਮੈਂ ਜਿਹਨੋਂ ਸਾਬ ਨਾਲ ਗੱਲ ਕੀਤੀ ਉਹ ਕਹਿੰਦੇ ਜੀ ਇਹਦੇ ਅਸੀਂ ਪੂਰੀ ਕੋਸ਼ਿਸ਼ ਕਰਨ ਹਾਂ ਜਾਨ ਤੁਸੀਂ ਫੋਰਨਰ ਦੀ ਗੱਲ ਕੀਤੀ ਹੈ ਤਾਂ ਉਦੋਂ ਉਹ ਅਪਲਾਈ ਫਾਰਮ ਜਾਂ ਆਪਣੀ ਅਪਲੀਕੇਸ਼ਨ ਉਹਨੂੰ ਕੁਝ ਰਾਇਕ ਹੁੰਦੀ ਜੇ ਕੰਮ ਇੱਥੇ ਦੇ ਇੰਡੀਅਨ ਨਾਲ ਹੀ ਹੋਣਾ ਪਊਗਾ ਨਾ देयर इज नो ਡਿਫਰੈਂਸ ਕਿ ਫੋਰਨਰ ਹੈਗਾ ਤੇ ਉਹਨੂੰ ਘਟ ਮਿਲੇਗੀ ਤੇ ਜਿਹੜਾ ਲੋਕਲ ਹੈ ਉਹ ਜਿਆਦਾ ਮਿਲੇਗੀ ਬਿਲਕੁਲ ਨਹੀਂ ਲਾਅ ਇਸ ਸੇਮ ਫਾਰ एवरीवन ਤੇ ਉਹਦੇ 'ਚ ਕੋਈ ਰਾਏਤ ਨਹੀਂ ਹੁੰਦੀ ਐ ਜੋ ਜਿਸ ਤਰੀਕੇ ਦੇ ਕੈਟੇਗਰੀ 'ਚ ਐਕਟ ਹੁੰਦਾ ਐ ਇਹ ਜਿਹੜਾ ਫੋਰਨ ਵਾਲਾ ਸੀਗਾ ਇਹਦਾ ਵੀ ਮੈਂ ਦੇਖਿਆ ਕਿ ਇਹਨਾਂ ਦਾ ਇੱਕ ਐਨਡੀਪੀਐਸ ਦੇ ਥੱਲੇ ਹੀ ਸੀਗਾ ਔਰ ਇੱਕ ਹੋਰ ਜਿਹੜਾ ਐਫਸੀ ਉਹ ਸ਼ਾਇਦ 420 ਦਾ ਜਾਂ ਕਿਸੇ ਚੀਜ਼ ਦਾ ਆਏਗਾ ਸੀਗਾ ਉਹਦਾ ਕੇਸ ਸੋ देयर ਆ ਟੂ ਫੋਰਨ ਨੈਸ਼ਨਲਸ ਇਨ देयर ਔਰ ਇਹਦਾ ਕੇਸ ਉਸੇ ਤਰੀਕੇ ਨਾਲ ਹੈਂਡਲ ਹੋਗਾ ਜਿਸ ਤਰੀਕੇ ਨਾਲ ਅਗਰ ਲੋਕਲ ਹੈ ਉਹਦੇ 'ਚ ਕਿਸੇ ਤਰੀਕੇ ਨਾਲ ਹੁੰਦਾ ਮਗਰ ਜਿਹੜੇ ਲੇਡੀਜ਼ ਉੱਥੇ ਕੁਝ ਬਹੁਤ ਬਜ਼ੁਰਗ ਸੀ 85 ਉਹ ਉਸ ਤੋਂ ਵੀ ਸ਼ਾਇਦ ਉੱਪਰ ਏਜ ਦੀਆਂ ਉਹਨਾਂ ਦੇ ਇੱਕ ਫ੍ਰੀਕਵੈਂਸੀ ਕੀ ਕਿ ਸ਼ਾਇਦ ਜਦੋਂ ਵੀ ਕੋਈ ਕੇਸ ਪੁਲਿਸ ਕਰਦੀ ਆ ਤਾਂ ਸਸੀ ਸਾਨੂੰ ਵੀ ਨਾਲ ਚੱਕ ਲਿਆ ਜਾਂਦਾ ਹੈ ਲੇਕਿਨ ਇਹ ਪੁਲਿਸ ਇਨਵੈਸਟੀਗੇਸ਼ਨ ਜੋ ਹੁੰਦੀ ਹੈ ਡਿਪੈਂਡ ਕਰਦਾ ਕਿ ਉਹ ਇਨਵੋਲਵ ਸੀ ਜਾਂ ਨਹੀਂ ਸੀ ਸੋ ਆਫਟਰ ਦਾ ਇਨਵੈਸਟੀਗੇਸ਼ਨ ਜਿਹੜੀ ਵੀ ਅੱਗੇ ਤਾਂ ਸਾਹਮਣੇ ਆਉਂਦੇ ਨੇ ਫਿਰ ਉਹਨਾਂ ਦੇ ਹਿਸਾਬ ਦੇ ਨਾਲ ਹੀ ਉਹਨਾਂ ਦੀ ਕਾਰਵਾਈ ਅੱਗੇ ਹੁੰਦੀ ਹੈ ਬਗਰ ਲੇਡੀਜ਼ ਜਿਹੜੀਆਂ ਵਾ ਹਮੇਸ਼ਾ ਆਪਣੀ ਤਰਫ ਤੋਂ ਇੱਕ ਇਮੋਸ਼ਨਲ ਐਂਗਲ ਜੂੜ ਰੱਖਦੀਆਂ ਕਿ ਇਸ ਉਮਰ ਦੇ ਵਿੱਚ ਜਦੋਂ ਲੇਡੀਜ਼ ਆਂਦੀਆਂ ਨੇ ਉਹਨਾਂ ਨੂੰ ਕੁਝ ਸਪੈਸ਼ਲ ਸ਼ਾਇਦ ਰਿਆਦ ਦੇ ਨਹੀਂ ਕੀ ਚਾਹੀਦਾ ਮੁਕਿੰਨ ਇਸ ਨੇ ਅੰਮ੍ਰਿਤਿਕੀ ਗਲਤੀ ਕੀਤੀ ਹੈ ਕੋਈ ਦੇਖਿਆ ਗਿਆ ਕਿ ਅਕਸਰ ਹੀ ਨੌਜਵਾਨ ਦੇ ਮਦਰ ਹਸਬੈਂਡ ਉਹ ਕੰਮ ਕਰਦੇ ਨੇ ਪਰ ਪਰਵੰਦੇ ਆਪਾਂ ਦੀ ਜੀਵਨ ਲਈ ਬਿਨਾ ਕਰਕੇ ਉਹਨਾਂ ਨੂੰ ਜੀਬ ਤਕਰੀਬਨ ਇਹ ਆ ਜਾਂਦਾ ਹੈ ਕਿ ਮੇਰੇ ਹਸਬੈਂਡ ਸੀ ਉਹ ਕੰਮ ਕਰਦੇ ਸੀ ਸਾਨੂੰ ਨਾਲ ਚੱਕ ਲਿਆ ਲੇਕਰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੁੰਦਾ ਹੈ ਕਿ ਵੈਦਰ ਫੈਮਲੀ ਇਨਰੋਲਡ অর ਨਾਟ ਇਨਵੋਲਡ ਉਹ ਪੁਲਿਸ ਅਪਰ ਇਨਵੈਸਟੀਗੇਸ਼ਨ ਤੋਂ ਬਾਅਦ ਫੈਕਟ ਜਿਹੜੇ ਸਾਹਮਣੇ ਆਉਂਦੇ ਨੇ ਮੇਰਾ ਨਾਮਨ ਕੀਤਾ ਉਹ ਪਿਛਲੇ ਵੀ ਇਹ ਸਾਹਮਣੇ ਆਇਆ ਪਰਵਾਰ ਦੇ ਵਿੱਚ ਉਹਨਾਂ ਦੀਆਂ ਗਲਤੀਆਂ ਵੀ ਹੋਰ ਉਹਨਾਂ ਦਾ ਵੀ ਇਹ ਜਿਹੜਾ ਨਾਮ ਆਸਨ ਉਹ ਸਾਰੇ ਨਸ਼ੇ ਦੇ ਚ ਅੰਤ ਹੈ ਗਿਆ ਸੋ ਜਿਹੜੇ ਮੁੰਨਾਵਾਂ ਨੇ ਕੋਈ ਨਾ ਕਿਸੇ ਕਿਸਮ ਦੇ ਲਈ ਤੇ ਕੋਈ ਦੇਖੀ ਸਰਕਾਰ ਇਸ ਟੈਂਡ ਦੇ ਉਤੇ ਨਸ਼ੇ ਵਿਰੁੱਧ ਜੜਾਇਆ ਇਹ ਮੁਹਿੰਮ ਚੱਲ ਰਹੀ ਹੈ। ਔਰ ਨਸ਼ਿਆ ਕਰਕੇ ਹੀ ਜਿਹੜਾ ਪੰਜਾਬ ਦੇ ਜਵਾਨੀ ਖਰਾਬ ਹੋ ਰਹੀ ਹੈ। ਨਸ਼ਿਆ ਕਰਕੇ ਹੀ ਜਿਹੜਾ ਘਰ ਬਰਬਾਦ ਹੋ ਰਹੇ ਨੇ। ਇਸ ਨੂੰ ਠੱਲ ਪਾਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਆਪਣੇ ਨੌਜਵਾਨਾਂ ਨੂੰ ਯਾ ਆਪਣੇ ਬੱਚਿਆਂ ਨੂੰ ਇੱਕ ਸੇਫ ਜਗ੍ਹਾ ਦੇ ਸਕਦੇ ਹਾਂ, ਇੱਕ ਸੇਫ ਫਿਊਚਰ ਦੇ ਸਕਦੇ ਹਾਂ। ਔਰ ਇਹਦੇ ਲਈ ਤਾਂ ਇਹੀ ਹੈ ਕਿ ਅਗਰ ਕੋਈ ਇਸ ਚ ਫੜਿਆ ਜਾਂਦਾ ਹੈ ਇਸ ਐ ਵੈਰੀ ਸੀਰੀਅਸ ਕ੍ਰਾਈਮ ਇਹਦੇ ਅੰਦਰ ਐਸਕੇਪ ਕਰਨਾ ਬਹੁਤ ਮੁਸ਼ਕਿਲ ਹੈ ਔਰ ਨਸ਼ੇ ਤਸਕਰੀ ਜਿਹੜੇ ਕਰਦੇ ਨੇ ਉਹਨਾਂ ਉੱਤੇ ਸਭ ਨੂੰ ਪਤਾ ਕਿ ਅਸੀਂ ਹੋਰ ਹੀ ਨਿਊਜ਼ਪੇਪਰ ਚ ਪੜਦੇ ਆ ਕਿ ਕਾਰਵਾਈਟਾਏ ਜਾ ਰਹੇ ਨੇ ਹਰ ਤਰੀਕੇ ਦੇ ਮੈਜਰਸ ਜਿਹੜੇ ਅਪਣਾਏ ਜਾ ਰਹੇ ਨੇ ਇਸ ਟਾਈਮ ਪੰਜਾਬ ਦੇ ਅੰਦਰ ਨਸ਼ਿਆਂ ਦੇ ਵੋਧ ਜਿਹੜੀ ਆ ਉਹ ਬਹੁਤ ਤੇਜ਼ ਹੈ ਔਰ ਇਕੱਲੇ ਹੀ ਸਰਕਾਰ ਦਾ ਕੀ ਚਾਹਿਆ ਕਿ ਇਸ ਨੂੰ ਜੜ ਤੋਂ ਖਤਮ ਕਰੇ